ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਅਦਰਕ ਦੇ ਛਿਲਕੇ ਦਾ ਇਸਤੇਮਾਲ ਕਰਨਾ ਦੱਸਾਂਗੇ। ਅਸੀਂ ਸਾਰੀਆਂ ਭੈਣਾਂ ਅਦਰਕ ਦੇ ਛਿਲਕੇ ਸੁੱਟ ਦਿੰਦੀਆਂ ਨੇ। ਅਸੀਂ ਅਦਰਕ ਦੇ ਛਿਲਕੇ ਸੁੱਟਦੇ ਨਹੀਂ ਹੈ। ਜਿਹੜੇ ਛਿਲਕੇ ਹੁੰਦੇ ਅਸੀਂ ਸੰਭਾਲ ਕੇ ਰੱਖਦੇ। ਇਸ ਤਰ੍ਹਾਂ ਛਿੱਲ ਕੇ ਅਸੀਂ ਇਸ ਤਰ੍ਹਾਂ ਇੱਕ ਪਾਈਆ ਅਦਰਕ ਲੈ ਕੇ ਉਸ ਦਾ ਛਿਲਕਾ ਉਤਾਰ ਲੈਣਾ। ਫਿਰ ਇਸ ਸਰਦੀਆਂ ਦੇ ਵਿੱਚ ਸਾਰੀਆਂ ਭੈਣਾਂ ਅਦਰਕ ਵਰਤਦੀਆਂ ਨੇ, ਅਚਾਰ ਵੀ ਬਣਾਉਂਦੇ ਨੇ। ਜਿਹੜੇ ਲੋਕ ਅਚਾਰ ਬਣਾਉਂਦੇ, ਉਹਨਾਂ ਕੋਲ ਅਦਰਕ ਦੇ ਛਿਲਕਾ ਜ਼ਿਆਦਾ ਹੁੰਦਾ, ਤੇ ਜਿਹੜੇ ਹਰ ਰੋਜ਼ ਸਬਜ਼ੀ ਵਿੱਚ ਵਰਤਦੇ, ਉਹ ਅਸੀਂ ਇਸ ਤਰ੍ਹਾਂ ਕੱਟ ਕੇ ਛਿਲਕੇ ਸੁੱਟ ਦਿੰਦੀਆਂ। ਮੈਂ ਅਦਰਕ ਦੇ ਛਿਲਕੇ ਸੁੱਟਦੀ ਨਹੀਂ ਹੈ। ਇਸ ਤਰ੍ਹਾਂ ਅਸੀਂ ਛਿੱਲਦੇ ਆ ਤੇ ਵਿੱਚ ਕਈ ਵਾਰੀ ਅਸੀਂ ਜ਼ਿਆਦਾ ਅਦਰਕ ਵੀ ਕੱਟ ਦਿੰਦੇ ਉੱਪਰੋਂ, ਕਿਉਂਕਿ ਇਹ ਸਿੱਧਾ ਨਹੀਂ ਨਾ ਹੁੰਦਾ, ਵਿੰਗਾ ਟੇਢਾ ਹੁੰਦਾ ਏ, ਖੋੜਾਂ ਵਾਲਾ ਹੁੰਦਾ ਏ। ਤੇ ਅਸੀਂ ਡੂੰਘਾ ਵੀ ਕਟਾਈ ਕਰਦੇ ਆ ਤੇ ਸਿੱਧੀ ਵੀ ਕਟਾਈ ਕਰਦੇ ਆ ਇਹਦੀ। ਫਿਰ ਅਸੀਂ ਅਦਰਕ ਨੂੰ ਤੁਹਾਨੂੰ ਦੱਸਦੇ ਹਾਂ ਅਸੀਂ ਕਿਸ ਤਰ੍ਹਾਂ ਵਰਤਣਾ। ਭੈਣਾਂ ਨੇ ਅਦਰਕ ਇਸ ਤਰ੍ਹਾਂ ਛਿੱਲ ਕੇ ਇਹਦੇ ਛਿਲਕੇ ਸੰਭਾਲਣੇ ਤੇ ਤੁਹਾਨੂੰ ਦੱਸਦੀ ਹਾਂ ਅਸੀਂ ਕਿਸ ਤਰੀਕੇ ਨਾਲ ਵਰਤਦੇ ਹਾਂ। ਮੇਰੀਆਂ ਭੈਣਾਂ, ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਠੀਕ ਹੈ। ਇਸ ਤਰ੍ਹਾਂ ਦੇਖੋ, ਅਸੀਂ ਛਿੱਲ ਲਿਆ। ਆਪਾਂ ਵਿੱਚ ਮੋਟਾ ਮੋਟਾ ਵੀ ਕੱਟ ਦਿੰਦੇ ਹੁੰਦੇ ਆ ਤੇ ਬਰੀਕ ਵੀ। ਹੁਣ ਅਸੀਂ ਸਾਡਾ ਅਦਰਕ ਛਿੱਲ ਹੋ ਰਿਹਾ ਇਸ ਤਰ੍ਹਾਂ। ਇਸ ਤਰ੍ਹਾਂ ਛਿੱਲਣਾ ਮੇਰੇ ਭੈਣਾਂ ਨੇ। ਜਦੋਂ ਵੀ ਅਦਰਕ ਛਿੱਲਣਾ ਹੋਵੇ, ਇਹਨੂੰ ਅਲੱਗ ਤਰੀਕੇ ਨਾਲ, ਬਾਕੀ ਸਬਜ਼ੀ ਦੇ ਵਿੱਚ ਨਹੀਂ ਕੱਟਣਾ, ਅਲੱਗ ਹੀ ਛਿੱਲਣਾ ਹੈ ਤਾਂ ਕਿ ਸਾਡਾ ਛਿਲਕਾ ਬਰਤਨ ਵਿੱਚ ਆ ਸਕੇ। ਦੇਖੋ, ਸਾਡਾ ਅਦਰਕ ਛਿੱਲ ਕੇ ਤਿਆਰ ਹੋ ਗਿਆ। ਹੁਣ ਤੁਹਾਨੂੰ ਦੱਸਦੇ ਸੀ ਛਿਲਕੇ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ। ਇਹ ਦੇਖੋ, ਅਦਰਕ ਅਸੀਂ ਛਿੱਲ ਲਿਆ ਤੇ ਛਿੱਲ ਕੇ ਹੁਣ ਆਪਾਂ ਇਸ ਨੂੰ ਧੋਵਾਂਗੇ, ਤਾਂ ਕਿ ਇਸ ਦਾ ਜਿਹੜੇ ਮਿੱਟੀ ਕਚਰਾ ਵਗੈਰਾ ਹੈ, ਉਹਨੂੰ ਅਸੀਂ ਵਿੱਚੋਂ ਚੰਗੀ, ਇਹਦੇ 5 ਮਿੰਟ ਤਾਂ ਇਸ ਤਰ੍ਹਾਂ ਇਹਨੂੰ ਭਿਓ ਕੇ ਰੱਖਣਾ ਪਾਣੀ ਦੇ ਵਿੱਚ ਛਿਲਕਿਆਂ ਨੂੰ। ਹੁਣ ਇਸ ਤਰ੍ਹਾਂ ਅਸੀਂ ਇਹਨੂੰ ਪਾਣੀ ਚੋਂ ਨਿਕਾਲ ਕੇ ਛਿਲਕੇ ਇਸ ਤਰ੍ਹਾਂ ਰੱਖਣੇ।
ਇਸ ਤਰ੍ਹਾਂ ਛਿਲਕੇ ਧੋ ਲਏ ਤੇ ਹੁਣ ਆਪਾਂ ਇਹਨਾਂ ਨੂੰ 2 ਦਿਨ ਲਈ ਧੁੱਪ ਵਿੱਚ ਸੁਕਾਵਾਂਗੇ। ਹੁਣ ਇਸ ਨੂੰ ਅਸੀਂ 2 ਦਿਨ ਇਸ ਤਰ੍ਹਾਂ ਧੁੱਪ ਵਿੱਚ ਸੁਕਾਵਾਂਗੇ। ਆਫਟਰ 2 ਡੇ ਲਿਖਦੇ ਹਾਂ। ਇਹ ਅਸੀਂ 2 ਦਿਨ ਧੁੱਪ 'ਚ ਰੱਖਿਆ ਸੁਕਾ ਕੇ। ਅਗਰ ਜੇ ਨਾ ਧੁੱਪ ਨਿਕਲੇ ਤਾਂ ਆਪਾਂ ਇਸ ਅਦਰਕ ਛਿਲਕਿਆਂ ਨੂੰ ਕਿਚਨ ਵਿੱਚ ਹੀ ਧੋ ਕੇ ਰੱਖ ਸਕਦੇ ਹਾਂ ਤੇ ਇਸ ਨੂੰ ਪਾਣੀ ਵਿੱਚੋਂ ਕੱਢਣਾ, ਕੱਢ ਕੇ ਮਿੱਟੀ ਸੇ ਉਤਾਰ ਦੇਣੀ। ਫਿਰ ਇਹਨੂੰ ਅਸੀਂ ਵਰਤਣਾ ਤੁਹਾਨੂੰ ਦੱਸਾਂਗੇ ਇਹ ਕਿਸ ਤਰ੍ਹਾਂ। ਇਹ ਦੇਖੋ, ਸਾਡੇ ਛਿਲਕੇ ਸੁੱਕ ਕੇ ਤਿਆਰ ਹੋ ਚੁੱਕੇ ਤੇ ਮੈਂ ਪਹਿਲਾਂ ਧੋ ਕੇ ਰੱਖੇ ਸੀਗੇ। ਫਿਰ ਹੁਣ ਅਸੀਂ ਆਪਣੇ ਕਮਰੇ ਵਿੱਚ ਹੀਟਰ ਲਗਾ ਦਿਓ, ਉਸ ਕਮਰੇ ਵਿੱਚ ਹੀਟ ਦੇ ਨਾਲ ਸੁੱਕ ਗਏ ਚੰਗੀ ਤਰ੍ਹਾਂ। ਹੁਣ ਤੁਹਾਨੂੰ ਅਸੀਂ ਇਸ ਦਾ ਇਸਤੇਮਾਲ ਕਰਨਾ ਦੱਸਾਂਗੇ, ਇਹ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ। ਇਹ ਦੇਖੋ, ਮੈਂ ਚਾਹ ਪੱਤੀ ਵਾਲੀ ਡੱਬੀ ਲੈ ਚੁੱਕੀ ਹੈ। ਸਾਰੀਆਂ ਭੈਣਾਂ ਅਸੀਂ ਰਸੋਈ ਦੇ ਵਿੱਚ ਚਾਹ ਵਰਤਦੇ ਆ। ਹੁਣ ਆਪਾਂ ਇਸ ਨੂੰ ਛਿਲਕਿਆਂ ਨੂੰ ਚਾਹ ਪੱਤੀ ਦੇ ਵਿੱਚ ਮਿਕਸ ਕਰਾਂਗੇ। ਦੇਖੋ, ਸਾਨੂੰ ਹੁਣ ਇਸ ਤਰ੍ਹਾਂ ਮਿਕਸ ਕਰ ਲੈਣਾ। ਲੋੜ ਅਨੁਸਾਰ ਇਸ ਤਰ੍ਹਾਂ ਮਿਕਸ ਕਰਕੇ ਇਸ ਤਰ੍ਹਾਂ ਤਿਆਰ ਕਰਨਾ। ਹੁਣ ਸਾਨੂੰ ਚਾਹ ਦੇ ਵਿੱਚ ਅਲੱਗ ਅਦਰਕ ਕੁੱਟ ਕੇ ਪਾਉਣ ਦੀ ਜ਼ਰੂਰਤ ਨਹੀਂ ਹੋਊਗੀ। ਇਸ ਤਰ੍ਹਾਂ ਅਸੀਂ ਵਰਤ ਕੇ ਇਹਨੂੰ ਚਾਹ ਦੇ ਵਿੱਚ, ਜਦੋਂ ਵੀ ਅਸੀਂ ਚਾਹ ਬਣਾਉਂਦੇ ਹਾਂ ਤੇ ਅਸੀਂ ਹਰ ਕੋਈ ਸਰਦੀਆਂ ਨੂੰ ਅਦਰਕ ਕੁੱਟ ਕੇ ਵਿੱਚ ਜ਼ਰੂਰ ਪਾਉਂਦੇ ਹਾਂ, ਕਿਉਂਕਿ ਸਰਦੀ ਜ਼ਿਆਦਾ ਹੁੰਦੀ, ਇਸ ਕਰਕੇ ਹਰ ਕੋਈ ਤੇਜ਼ ਮਸਾਲੇ ਵਾਲੀ ਜਾਂ ਅਦਰਕ ਵਾਲੀ ਚਾਹ ਪੀਂਦੇ ਆ। ਇਹਦੇ ਵਿੱਚ ਨਾ ਹੀ ਹਲਕਾ ਸਾਡੀ ਚਾਹ ਦੇ ਟੇਸਟ ਵਿੱਚ ਅਦਰਕ ਦਾ ਤੇਜ਼ ਟੇਸਟ ਆਏਗਾ ਤੇ ਨਾ ਹੀ ਘੱਟ। ਇਸ ਤਰ੍ਹਾਂ ਦੇਖੋ ਅਸੀਂ ਵਰਤਦੇ ਹਾਂ ਤੇ ਤੁਸੀਂ ਮੇਰੇ ਭੈਣ ਇਸ ਤਰ੍ਹਾਂ ਛਿਲਕੇ ਵਰਤਣੇ ਆ। ਇਹਦੇ ਨਾਲ ਸਾਡਾ ਚਾਹ 'ਚ ਅਦਰਕ ਕੁੱਟ ਕੇ, ਬਾਰ-ਬਾਰ ਕੁੱਟ ਕੇ ਪਾਉਣ ਦਾ, ਚਾਹ ਪੱਤੀ ਚਾਹ ਬਣਾਓ ਤੇ ਵਿੱਚ ਇਸ ਤਰ੍ਹਾਂ ਚਾਹ ਪੱਤੀ ਦੇ ਵਿੱਚ ਹੀ ਅਦਰਕ ਮਿਕਸ ਕਰੋ। ਫਰੈਸ਼ ਅਦਰਕ ਪਾਉਣ ਦੀ ਜ਼ਰੂਰਤ ਨਹੀਂ ਹੈ ਤੇ ਇਸੇ ਦਾ ਹੀ ਛਿਲਕਿਆਂ ਦਾ ਟੇਸਟ ਚਾਹ ਵਿੱਚ ਆਊਗਾ। ਸਤਿ ਸ੍ਰੀ ਅਕਾਲ।